ਇੱਕ ਵਿਆਹੀ ਹੋਈ ਕੁੜੀ ਆਪਣੀ ਮਾਂ ਨੂੰ ਨਾਲ ਲੈ ਕੇ ਵੂਮੈਨ ਸੈੱਲ ਦਫ਼ਤਰ ਵਿੱਚ ਆਪਣੇ ਪਤੀ ਅਤੇ ਸਹੁਰੇ ਦੇ ਖਿਲਾਫ ਸ਼ਿਕਾਇਤ ਕਰਨ ਜਾਂਦੀ ਹੈ। ਤਾਂ ਵੂਮੈਨ ਸੈੱਲ ਦੀ ਮੈਡਮ ਉਹ ਕੁੜੀ ਨੂੰ ਕੁਝ ਸਵਾਲ ਪੁੱਛਦੀ ਹੈ ਤੇ ਕੁੜੀ ਨੂੰ ਕਹਿੰਦੀ ਵੀ ਤੇਰਾ ਪਤੀ ਤੈਨੂੰ ਕੁੱਟਦਾ ਮਾਰਦਾ? ਤਾਂ ਕੁੜੀ ਕਹਿੰਦੀ, ਨਾ ਜੀ। ਹੋਰ ਤੇਰਾ ਪਤੀ ਤੇਰੇ ਪੇਕਿਆਂ ਤੋਂ ਕੁਝ ਮੰਗਵਾਉਣ ਨੂੰ ਕਹਿੰਦਾ ਹੈ? ਤਾਂ ਕੁੜੀ ਕਹਿੰਦੀ, ਨਾ ਜੀ। ਹੋਰ ਤੇਰਾ ਸਹੁਰਾ ਪਰਿਵਾਰ ਤੇਰੇ ਪਰਿਵਾਰ ਨੂੰ ਕੁਝ ਬੁਰਾ ਭਲਾ ਕਹਿੰਦਾ ਹੈ? ਤਾਂ ਕੁੜੀ ਕਹਿੰਦੀ, ਨਾ ਜੀ। ਹੋਰ ਤੇਰਾ ਪਤੀ ਤੇਰਾ ਖਿਆਲ ਨਹੀਂ ਰੱਖਦਾ? ਤਾਂ ਕੁੜੀ ਕਹਿੰਦੀ, ਰੱਖਦਾ ਹੈ ਜੀ। ਤਾਂ ਮੈਡਮ ਕਹਿੰਦੀ, ਹੋਰ ਫਿਰ ਕੀ ਗੱਲ ਹੈ? ਤਾਂ ਕੁੜੀ ਨੂੰ ਇੰਨਾ ਕੁਝ ਹੋਰ ਕਹਿਣ ਹੀ ਲੱਗਦੀ ਹੈ। ਤਾਂ ਕੁੜੀ ਦੀ ਮਾਂ ਬੋਲੀ, ਮੇਰੀ ਕੁੜੀ ਬਹੁਤ ਤੰਗ ਅਤੇ ਪਰੇਸ਼ਾਨ ਹੈ ਤੇ ਸਾਰਾ ਟੱਬਰ ਇਸ ਨੂੰ ਬਹੁਤ ਤੰਗ ਕਰਦਾ ਹੈ। ਤਾਂ ਮੈਡਮ ਸਾਰੀ ਗੱਲ ਸਮਝ ਜਾਂਦੀ ਹੈ। ਤਾਂ ਮੈਡਮ ਕੁੜੀ ਦੀ ਮਾਂ ਨੂੰ ਕਹਿੰਦੀ, ਤੁਸੀਂ ਦਹੀਂ ਜਮਾ ਲੈਂਦੇ ਹੋ? ਤਾਂ ਕੁੜੀ ਦੀ ਮਾਂ ਕਹਿੰਦੀ, ਹਾਂ, ਮੈਂ ਦਹੀਂ ਬਹੁਤ ਵਧੀਆ ਜਮਾਉਣੀ ਆ। ਤਾਂ ਮੈਡਮ ਕਹਿੰਦੀ, ਜਦੋਂ ਤੁਸੀਂ ਦਹੀਂ ਜਮਾਉਣੇ ਹੋ, ਉਹਦੇ ਵਿੱਚ ਵਾਰ-ਵਾਰ ਉਂਗਲ ਮਾਰਦੇ ਹੋ? ਤਾਂ ਕੁੜੀ ਦੀ ਮਾਂ ਕਹਿੰਦੀ, ਜੇ ਦਹੀਂ ਦੇ ਵਿੱਚ ਵਾਰ-ਵਾਰ ਉਂਗਲ ਮਾਰਾਂਗੇ ਤਾਂ ਦਹੀਂ ਕਿਵੇਂ ਜੰਮੂਗੀ, ਉਹ ਤਾਂ ਖਰਾਬ ਹੋ ਜੂਗੀ। ਤਾਂ ਮੈਡਮ ਕਹਿੰਦੀ ਕੁੜੀ ਦੀ ਮਾਂ ਨੂੰ, ਇਹੀ ਫਾਰਮੂਲਾ ਤੁਸੀਂ ਆਪਦੀ ਜ਼ਿੰਦਗੀ 'ਤੇ ਲਿਆਓ। ਕੁੜੀ ਵਿਆਹ ਤੋਂ ਪਹਿਲਾਂ ਇੱਕ ਦੁੱਧ ਵਾਂਗ ਹੁੰਦੀ ਹੈ, ਜਦੋਂ ਉਹ ਵਿਆਹੀ ਜਾਂਦੀ ਹੈ ਤਾਂ ਉਸ ਨੂੰ ਵਿਆਹ ਦਾ ਜਾਗ ਲੱਗ ਜਾਂਦਾ ਹੈ ਤੇ ਉਹ ਆਪਦੇ ਸਹੁਰੇ ਪਰਿਵਾਰ ਇੱਕ ਦਹੀਂ ਵਾਂਗ ਜੰਮਣਾ ਚਾਹੁੰਦੀ ਹੁੰਦੀ ਹੈ। ਲੇਕਿਨ ਤੁਸੀਂ ਵਾਰ-ਵਾਰ ਉਂਗਲ ਮਾਰਦੇ ਹੋ ਤਾਂ ਉਹ ਘਰ ਖਰਾਬ ਕਰ ਦਿੰਦੇ ਹੋ। ਇਸ ਕਰਕੇ ਤੁਹਾਡੀ ਧੀ ਤਾਂ ਹੀ ਤੁਹਾਡੀ ਚਿੰਤਾ ਤੇ ਪਰੇਸ਼ਾਨੀ ਕਰਦੀ ਹੈ ਤੇ ਤੁਹਾਡੇ ਘਰ ਦੀ ਚਿੰਤਾ ਕਾਰਨ ਉਹ ਪਰੇਸ਼ਾਨ ਰਹਿੰਦੀ ਹੈ। ਜਦੋਂ ਕੁੜੀ ਵਿਆਹੀ ਜਾਵੇ ਤਾਂ ਉਹਦੇ ਨਾਲ ਦਖਲਅੰਦਾਜ਼ੀ ਕਰਨਾ ਬਹੁਤ ਮਾੜੀ ਗੱਲ ਹੈ ਤੇ ਕੁੜੀ ਨੂੰ ਆਪਦੇ ਘਰੇ ਵਸਣ ਦੇਣਾ ਚਾਹੀਦਾ ਤੇ ਉਹਨਾਂ ਦੇ ਘਰ ਵਿੱਚ ਦਖਲਅੰਦਾਜ਼ੀ ਕਰਨਾ ਸਾਰਿਆਂ ਨਾਲੋਂ ਮਾੜੀ ਗੱਲ ਹੈ। ਤੇ ਕੋਈ ਵੀ ਜਦੋਂ ਧੀ ਪੁੱਤ ਵਿਆਹਿਆ ਜਾਵੇ, ਉਹਨਾਂ ਦੇ ਕੰਮਕਾਰ ਵਿੱਚ ਦਖਲਅੰਦਾਜ਼ੀ ਦੇਣਾ ਮਾਂ ਬਾਪ ਦਾ ਫਰਜ਼ ਨਹੀਂ ਬਣਦਾ। ਇਸ ਕਰਕੇ ਕਿਸੇ ਨੂੰ ਵੀ ਕੋਈ ਵੀ ਕੰਮ ਵਿੱਚ ਉਹਨੂੰ ਆਪ ਮੁਹਾਰੇ ਕਰਨਾ ਚਾਹੀਦਾ। ਇਹ ਸੀ ਕਹਾਣੀ ਦੋਸਤੋ ਇੱਕ ਛੋਟੀ ਜਿਹੀ। ਜੇ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।